ਗੌਰ ਕਰਨ ਵਾਲੀ ਗੱਲ ਤਾਂ ਪੰਥਕ ਖੇਤਰ ਵਿੱਚ ਵੀ ਅਹਿਮ ਹੈ। ਬਾਬਾ ਟੇਕ ਸਿੰਘ ਧਨੌਲਾ, ਬਾਬਾ ਟੇਕ ਸਿੰਘ ਧਨੌਲਾ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਸੰਭਾਲ ਲਈ। ਵੈਸੇ ਬਾਬਾ ਟੇਕ ਸਿੰਘ ਧਨੌਲਾ ਦਾ ਨਾਮ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਨਾਲ ਹੀ ਆਇਆ ਸੀ। ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਨਾਮ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਲਈ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰੀ ਲਈ ਆਇਆ, ਤਾਂ ਉਹਦੇ ਨਾਲ ਹੀ ਬਾਬਾ ਟੇਕ ਸਿੰਘ ਧਨੌਲਾ ਦੇ ਵੀ ਨਾਮ ਦਾ ਐਲਾਨ ਐਸਜੀਪੀਸੀ ਨੇ ਕੀਤਾ। ਪਰ ਬਾਬਾ ਟੇਕ ਸਿੰਘ ਧਨੌਲਾ ਨੇ ਸੇਵਾ ਨਹੀਂ ਸੰਭਾਲੀ ਸੀ। ਇਹ ਸਭ ਦੇ ਦਰਮਿਆਨ ਧਾਮੀ ਦਾ ਰੁੱਸਣਾ, ਮਨਾਉਣਾ, ਵਾਪਸ ਲਿਆਉਣਾ, ਤੇ ਕਹਿੰਦੇ ਕਿ ਧਾਮੀ ਜਦੋਂ ਵਾਪਸ ਆਏ, ਉਹਨਾਂ ਦੇ ਵਿੱਚੋਂ ਸ਼ਰਤਾਂ ਚੋਂ ਸ਼ਰਤ ਇਹ ਵੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਪਾਂ ਸਰਬ ਪ੍ਰਵਾਨਿਤ ਲਾਉਣਾ, ਦਮਦਮਾ ਸਾਹਿਬ ਦਾ ਜਥੇਦਾਰ ਕੋਈ ਪ੍ਰਮਾਣਿਤ ਹਸਤੀ ਲਾਉਣੀ। ਸੋ ਇਸੇ ਲਈ ਬਾਬਾ ਟੇਕ ਸਿੰਘ ਧਨੌਲਾ ਨੂੰ ਰੋਕ ਦਿੱਤਾ ਗਿਆ ਕਿ ਤੁਸੀਂ ਅਜੇ ਸੇਵਾ ਨਹੀਂ ਸੰਭਾਲਣੀ। ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਇੱਕ ਤੈਅ ਸਮੇਂ ਤੇ ਸੇਵਾ ਸੰਭਾਲਣ ਦੇ ਲਈ ਇਸ਼ਤਿਹਾਰ ਜਾਰੀ ਹੋਏ, ਬੋਰਡ ਲੱਗੇ, ਸਮਾਂ ਤੈਅ ਸੀ। ਪਰ ਉਸ ਦਿਨ ਤੜਕਸਾਰ 2:30 ਵਜੇ, ਜਦੋਂ ਤਖਤ ਸਾਹਿਬ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਜੇ ਪ੍ਰਕਾਸ਼ ਵੀ ਨਹੀਂ ਹੋਇਆ ਸੀ, ਲਿਆ ਕੇ ਮੱਥੇ ਟਿਕਾ ਕੇ ਸ਼ਸਤਰਾਂ ਦੇ ਸਾਹਮਣੇ ਬਿਠਾ ਕੇ ਕਹਿੰਦੇ ਜੀ ਹੋ ਗਈ ਦਸਤਾਰਬੰਦੀ, ਆਹ ਫੋਟੋਆਂ ਦੇਖੋ। ਹੈਂ, ਇੱਕ ਕਮਰੇ 'ਚ ਚੱਲ ਰਹੇ ਅਖੰਡ ਪਾਠ ਸਾਹਿਬ ਦੇ ਉੱਥੇ ਲਿਜਾ ਕੇ ਕਹਿੰਦੇ ਲਓ ਜੀ ਦਸਤਾਰਬੰਦੀ ਹੋ ਗਈ, ਦਸਤਾਰ ਭੇਟਾ ਹੋ ਗਈ, ਸੇਵਾ ਸੰਭਾਲ ਲਈ। ਨਾ ਸਿੱਖ ਸੰਪਰਦਾਵਾਂ, ਨਾ ਸੰਤ ਸਮਾਜ, ਨਾ ਨਿਹੰਗ ਜਥੇਬੰਦੀਆਂ, ਨਾ ਸਿੱਖ ਵਿਦਵਾਨ, ਨਾ ਅਕਾਲੀ ਲੀਡਰ, ਚਲੋ ਜੀ ਆਪ ਮੁਹਾਰੇ ਕਰਕੇ ਲਾਂਭੇ ਹੋ ਗਏ। ਉਸ ਤੋਂ ਬਾਅਦ ਰੋਸਾ ਵੀ ਵਧਿਆ, ਵਿਰੋਧ ਵੀ ਹੋਇਆ। ਵਿਰੋਧ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਨਹੀਂ ਸੀ, ਉਹ ਵਿਰੋਧ ਸੀ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਤੋਰਨ ਦੇ ਤਰੀਕੇ ਦਾ। ਉਹ ਵਿਰੋਧ ਸੀ ਨਵੇਂ ਜਥੇਦਾਰਾਂ ਨੂੰ ਲਿਆਉਣ ਦੇ ਤਰੀਕੇ ਦਾ। ਉਹ ਵਿਰੋਧ ਸੀ ਨਵੇਂ ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਦੀ ਸੇਵਾ ਸੰਭਾਲ ਦੇ ਤਰੀਕੇ ਦਾ, ਵਿਅਕਤੀ ਦਾ ਨਹੀਂ, ਤਰੀਕੇ ਦੇ ਉੱਤੇ, ਸਿਧਾਂਤ ਦੇ ਉੱਤੇ, ਉਹਦੇ ਉੱਤੇ ਵਿਰੋਧ ਉੱਠਿਆ। ਉਸ ਵਿਰੋਧ ਨੂੰ ਮੈਨੇਜ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਹੋਈਆਂ। ਕੀ ਨਿਹੰਗ ਜਥੇਬੰਦੀਆਂ ਹੁਣ ਮੈਨੇਜ ਹੋ ਗਈਆਂ? ਕੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਦਾ ਕੰਮ ਸਿਰਫ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਪ੍ਰਦਰਸ਼ਨ ਕਰਨਾ ਸੀ, ਜਿਹੜਾ ਸ਼ੋਭਦਾ ਨਹੀਂ ਉਸ ਥਾਂ ਤੇ ਪ੍ਰਦਰਸ਼ਨ? ਉਸ ਤੋਂ ਬਾਅਦ ਉਹਨਾਂ ਦਾ ਇੰਨਾ ਹੀ ਕੰਮ ਸੀ, ਹੁਣ ਸੈਟਲ ਹੋ ਗਿਆ। ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਉਸ ਤੋਂ ਬਾਅਦ ਟਕਰਾਅ ਵਾਲੇ ਪਾਸੇ ਜਾਣ ਦੀ ਬਜਾਏ ਕੁਝ ਸਿਧਾਂਤਾਂ ਦੇ ਹਵਾਲੇ ਨਾਲ ਅੱਗੇ ਵਧਣ ਦਾ ਫੈਸਲਾ ਕੀਤਾ। ਇੱਕ ਪਾਸੇ ਜੋੜਾ ਘਰ ਤੋਂ ਲੈ ਕੇ ਜਲ ਸੇਵਾ ਤੱਕ ਕਰਦੇ ਨਜ਼ਰ ਆਏ, ਦੂਸਰੇ ਪਾਸੇ ਪੰਥਕ ਪਰਿਵਾਰਾਂ 'ਚ, ਕੁਰਬਾਨੀ ਵਾਲੇ ਪਰਿਵਾਰਾਂ 'ਚ, ਸਿੱਖੀ ਦੇ ਇਤਿਹਾਸਕ ਪਰਿਵਾਰਾਂ ਦੇ ਵਿੱਚ, ਹੈ ਨਾ, ਮੂਹਰੇ ਹੋ ਕੇ ਲੜਨ ਵਾਲੇ ਪਰਿਵਾਰਾਂ ਦੇ ਵਿੱਚ ਜਾ ਕੇ ਦਸਤਾਰਾਂ ਖੁਦ ਗ੍ਰਹਿਣ ਕੀਤੀਆਂ, ਪੰਜਾਬੀ ਮਾਂ ਬੋਲੀ ਦੇ ਹਵਾਲੇ ਨਾਲ ਸੁਨੇਹਾ ਦਿੱਤਾ। ਤੇ ਫਿਰ ਪੰਜ ਸਿੰਘ ਸਾਹਿਬਾਨ ਦੀ ਬੈਠਕ ਵੀ ਜਦੋਂ ਬੁਲਾਈ ਤਾਂ ਸਭ ਦੀਆਂ ਨਜ਼ਰਾਂ ਸੀ ਕਿ ਇਹ 'ਚੋਂ ਵਿਵਾਦ ਜਨਮੂਗਾ, 2 ਤਰੀਕ ਵਾਲੇ ਫੈਸਲਿਆਂ ਨਾਲ ਛੇੜਖਾਨੀ ਹੋਊਗੀ। ਪਰ ਬੜਾ ਠਰਮੇ ਨਾਲ ਉਹਨਾਂ ਨੇ ਕੁਝ ਅਜਿਹੇ ਨੁਕਤੇ ਜਿਹੜੇ ਲੋਕਾਂ ਦੇ ਦਿਲਾਂ ਨੂੰ ਟੁੰਬਣ, ਉਹਨਾਂ ਦੇ ਹਵਾਲੇ ਨਾਲ ਪਹਿਲੀ ਬੈਠਕ ਕਰਕੇ ਪਰੇ ਹੋਏ। ਤੇ ਇੰਜ ਦਿਖਾਵਾ, ਇੰਜ ਪ੍ਰਗਟਾਵਾ ਕੀਤਾ ਗਿਆ ਕਿ ਲਓ ਜੀ, ਪ੍ਰਵਾਨ ਚੜ੍ਹ ਗਏ ਗਿਆਨੀ ਕੁਲਦੀਪ ਸਿੰਘ ਗੜਗੱਜ। ਤੇ ਉਹਨਾਂ ਦੀ ਪ੍ਰਵਾਨਗੀ ਤੋਂ ਬਾਅਦ ਜਦੇ ਬਾਬਾ ਟੇਕ ਸਿੰਘ ਧਨੌਲਾ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਵੀ ਇੰਜ ਹੀ ਸੌਂਪੀ ਗਈ। ਕੋਈ ਸੰਪਰਦਾਵਾਂ ਨਹੀਂ, ਕੋਈ ਸਿੱਖ ਸਮਾਜ ਨਹੀਂ, ਕੋਈ ਜਥੇਬੰਦੀਆਂ ਨਹੀਂ, ਕੋਈ ਸੰਤ ਸਮਾਜ ਨਹੀਂ, ਕੋਈ ਨਿਹੰਗ ਸੰਗਠਨ ਨਹੀਂ। ਐਸਜੀਪੀਸੀ ਦੇ ਨੁਮਾਇੰਦੇ ਉਹੀ, ਬਾਦਲ ਦਲ ਤੇ ਉਹੀ, ਲਓ ਜੀ, ਹੋ ਗਈ ਸੇਵਾ ਸੰਭਾਲ। ਇੱਥੇ ਵੀ ਸਵਾਲ ਖੜ੍ਹਾ ਹੈ ਕਿ ਜਿਹੋ ਜਿਹੇ ਸਵਾਲੀਆ ਚਿੰਨ੍ਹ ਲਾ ਕੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਤੋਰਿਆ, ਉਹੇ ਜਿਹੇ ਤਾਂ ਵੱਡੇ ਵੱਡੇ ਸਵਾਲ ਬਾਬਾ ਟੇਕ ਸਿੰਘ ਧਨੌਲਾ ਦੇ ਪਿੱਛੇ ਖੜ੍ਹੇ ਨੇ। ਉਹਨਾਂ ਦੀ ਫਾਈਲ ਰੱਖ ਲਈ ਫਿਰ? ਜੇ ਤੁਹਾਡੇ ਹਿਸਾਬ ਨਾਲ ਨਾ ਚੱਲੇ, ਫਿਰ ਉਦਣ ਖੋਲ੍ਹਣੀ ਹੈ ਫਾਈਲ? ਇਹ ਪਹਿਲਾਂ ਕਿਉਂ ਨਹੀਂ ਪੜਚੋਲ, ਪਤਾ ਹੋਣ ਦੇ ਬਾਵਜੂਦ ਵੀ? ਸੋ ਕਹਿੰਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸੇ ਲਈ ਨਹੀਂ ਚਾਹੁੰਦੇ ਸੀ ਕਿ ਬਾਬਾ ਟੇਕ ਸਿੰਘ ਧਨੌਲਾ ਸੇਵਾ ਸੰਭਾਲਣ। ਪਰ ਕੀ ਧਾਮੀ ਹੋਰੀਂ ਹੁਣ ਫਿਰ ਗੋਡੇ ਟੇਕ ਗਏ ਨੇ? ਫਿਰ ਕੁਰਸੀ ਵੱਡੀ ਹੋ ਗਈ ਹੈ? ਫਿਰ ਅਹੁਦਾ ਵੱਡਾ ਹੋ ਗਿਆ, ਸਿਧਾਂਤ ਪਿੱਛੇ ਰਹਿ ਗਏ ਨੇ? ਇਹ ਸਾਰੇ ਸਵਾਲ ਨੇ। ਤੇ ਇਹ ਸਭ ਦੇ ਦਰਮਿਆਨ ਬਾਬਾ ਟੇਕ ਸਿੰਘ ਧਨੌਲਾ ਨੂੰ ਇਸ ਲਈ ਕਿ ਬਈ ਇੱਕ ਜਥੇਦਾਰ ਪਾਸ, ਹੁਣ ਦੂਸਰੇ ਨੂੰ ਗੱਲ ਤੋਰੋ, ਜੇ ਵਿਰੋਧ ਹੋਊਗਾ, ਰੌਲਾ ਪਊਗਾ, ਪਵੇ, ਜਾਂ ਨੂੰ 12 ਤਰੀਕ ਆ ਜਾਣੀ ਹੈ, ਆਪਾਂ ਤੇਜਾ ਸਿੰਘ ਸਮੁੰਦਰੀ ਹਾਲ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲੈਣਾ, ਤੇ 13 ਤਰੀਕ ਆ ਜਾਣੀ ਹੈ, ਦਮਦਮਾ ਸਾਹਿਬ ਵਿਸਾਖੀ ਮੌਕੇ ਆਪਾਂ ਕਾਨਫਰੰਸ ਦੇ ਵਿੱਚ ਉਹਨਾਂ ਦੀ ਤਾਜਪੋਸ਼ੀ ਹੋ ਜਾਣੀ ਹੈ ਤੇ ਆਪਾਂ ਵੋਟ ਦੀ ਰਾਜਨੀਤੀ ਲਈ ਮੈਦਾਨ 'ਚ ਨਿੱਤਰ ਜਾਣਾ, ਤੇ ਇੱਧਰ ਜੇ ਕੁਝ ਕਰਾਉਣਾ ਹੋਊਗਾ ਤਾਂ 1 ਔਰ 1 11, ਹੁਣ ਤਾਂ ਆਪਣੇ ਦੋ ਜਥੇਦਾਰ ਨੇ। ਰੱਬ ਭਲੀ ਕਰੇ। ਧਾਮੀ ਸਾਹਿਬ, ਤੁਸੀਂ ਕਮੇਟੀ ਬਣਾਉਣੀ ਸੀ ਜਿਹੜੀ ਸਰਬ ਪ੍ਰਮਾਣਿਤ ਜਥੇਦਾਰ ਚੁਣਿਆ ਕਰੇ। ਤੁਸੀਂ ਸੰਗਤਾਂ ਤੋਂ ਸੁਝਾਅ ਮੰਗੇ ਸੀ, ਤੁਸੀਂ ਗੱਲ ਕੀਤੀ ਸੀ ਕਿ ਤਖਤਾਂ ਦੇ ਜਥੇਦਾਰ ਸਰਬਸੰਮਤੀ ਨਾਲ ਬਣਨਗੇ, ਪ੍ਰਮਾਣਿਤ ਹੋਣਗੇ, ਉਹਨਾਂ ਦੇ ਵਿਧੀ ਵਿਧਾਨ ਬਣੇਗਾ, ਨਿਯੁਕਤੀ ਸਮੇਂ ਵੀ, ਸੇਵਾ ਮੁਕਤੀ ਸਮੇਂ ਵੀ। ਪਰ ਤੁਸੀਂ ਬਜਟ ਇਜਲਾਸ ਦੇ ਵਿੱਚ ਜਿਹੜਾ ਪ੍ਰੈਸ ਨੋਟ ਦਿੱਤਾ, ਉਹਦੇ ਵਿੱਚ ਗੱਲ ਕੱਲੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ ਹੀ ਕੀਤੀ ਕਿ ਉੱਥੋਂ ਦੇ ਜਥੇਦਾਰ ਦੀ, ਤੇ ਪਰ ਕੀ ਉਹ ਵੀ ਗੱਲ ਹੁਣ ਮੱਠੀ ਪੈ ਗਈ ਹੈ? ਪੰਥਕ ਧਿਰਾਂ ਦੇ ਹਵਾਲੇ ਨਾਲ ਸਵਾਲ ਜਿਉਂ ਦਾ ਤਿਉਂ ਬਰਕਰਾਰ ਹੈ। ਬਹੁਤ ਬਹੁਤ ਸ਼ੁਕਰੀਆ।